2 ਕਰੋੜ ਦੀ ਬੋਲੀ ਤੁਸੀਂ ਲਾ ਦਿੱਤੀ ਹੈ, ਲੇਕਿਨ ਇਹ ਪੈਸਾ ਕਿੱਥੋਂ ਲੈ ਕੇ ਆਉਂਗੇ?
ਪੈਸਾ ਜੀ ਭਾਵੇਂ ਲਿਮਟਾਂ 'ਚ ਚੁੱਕੀਏ, ਕੁਝ ਚੁੱਕੀ।
ਇਹ 2 ਕਰੋੜ ਦੀ ਬੋਲੀ ਲਾਉਣ ਦੇ ਪਿੱਛੇ ਕਾਰਨ ਕੀ ਹੈ? ਮੁੱਛ ਦਾ ਸਵਾਲ, ਜਨੂਨ ਜਾਂ ਫਿਰ ਲੋਕਾਂ ਦੀ ਸੇਵਾ? ਸਰਪੰਚ ਪਹਿਲਾਂ ਤਾਂ ਇਦਾਂ ਦੀਆਂ ਹੀ ਗੱਲਾਂ ਕਰਦੇ ਨੇ, ਪਰ ਜਦੋਂ ਬਣ ਜਾਂਦੇ ਆ ਉਸ ਤੋਂ ਬਾਅਦ ਕਿਤੇ ਨਾ ਕਿਤੇ ਆਪਣੇ ਬੋਲਾਂ ਤੋਂ ਪਿੱਛੇ ਹਟਦੇ ਨੇ।
ਪਿੱਛੇ ਕਾਹਦਾ ਹਟਣਾ, ਜਦੋਂ ਆਪਣੇ ਹੱਥ ਵੱਢ ਕੇ ਤੇ ਪਹਿਲਾਂ ਹੀ ਦੇ ਦਿੱਤੇ ਆ।
ਡੇਰਾ ਬਾਬਾ ਨਾਨਕ ਦੇ ਹਰਦੋਵਾਲ ਦੇ ਵਿੱਚ ਆਤਮ ਸਿੰਘ ਦੇ ਵੱਲੋਂ 2 ਕਰੋੜ ਦੀ ਬੋਲੀ ਲਾ ਦਿੱਤੀ ਗਈ ਹੈ ਸਰਪੰਚੀ ਦੇ ਪਿੱਛੇ। ਸੋਸ਼ਲ ਮੀਡੀਆ ਤੇ ਲਗਾਤਾਰ ਆਤਮ ਸਿੰਘ ਜੋ ਨੇ ਛਾਏ ਹੋਏ ਨੇ ਇਸ ਗੱਲ ਨੂੰ ਲੈ ਕੇ ਕਿ ਆਖਰਕਾਰ ਇਹ 2 ਕਰੋੜ ਦੀ ਬੋਲੀ ਉਹਨਾਂ ਦੇ ਵੱਲੋਂ ਲਾ ਦਿੱਤੀ ਗਈ ਹੈ, ਇਹਨਾਂ ਦਾ ਪਿਛੋਕੜ ਕੀ ਹੈ? ਲੋਕ ਜਾਣਨਾ ਚਾਹੁੰਦੇ ਨੇ ਕਿ ਆਤਮ ਸਿੰਘ ਅਸਲ ਦੇ ਵਿੱਚ ਹੈ ਕੌਣ ਹੈ ਜਿਸ ਦੇ ਵੱਲੋਂ ਅੱਜ 2 ਕਰੋੜ ਦੀ ਬੋਲੀ ਸਰਪੰਚੀ ਦੇ ਪਿੱਛੇ ਲਾ ਦਿੱਤੀ ਹੈ। ਕਿ ਇਹ ਮੁੱਛ ਦਾ ਸਵਾਲ ਹੈ ਜਾਂ ਫਿਰ ਉਹਨਾਂ ਦੇ ਵੱਲੋਂ ਇਹ ਬੋਲੀ ਇਸ ਕਰਕੇ ਲਾਈ ਗਈ ਹੈ ਕਿ ਉਹ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਇਸ ਸਰਪੰਚੀ ਦਾ ਜਨੂਨ ਹੈ? ਅੱਜ ਸਾਰੇ ਸਵਾਲ ਉਹਨਾਂ ਤੋਂ ਕਰਾਂਗੇ। ਸਾਡੇ ਨਾਲ ਫੋਨ ਕਾਲ ਤੇ ਜੁੜੇ ਨੇ ਆਤਮ ਸਿੰਘ ਜੀ। ਆਤਮਾ ਜੀ, ਸਭ ਤੋਂ ਪਹਿਲਾਂ ਸਵਾਲ ਤੁਹਾਡੇ ਤੋਂ ਇਹ ਕਰਨਾ ਚਾਹਾਂਗੇ ਕਿ 2 ਕਰੋੜ ਦੀ ਬੋਲੀ ਤੁਸੀਂ ਅੱਜ ਲਾ ਦਿੱਤੀ ਹੈ, ਇਸ ਦੇ ਪਿੱਛੇ ਤੁਹਾਡਾ ਤਰਕ ਕੀ ਹੈ?
ਇਹ ਜੀ ਸਾਡਾ ਤਰਕ ਕੋਈ ਨਹੀਂ ਹੈ, ਇਹ ਸਾਡੇ ਪਿੰਡ ਹਰਦੋਵਾਲ ਕਲਾਂ ਦੀ ਰਹਿਨਮਾਈ ਹੇਠ ਜੋ ਕੁਝ ਹੋਇਆ ਨਾ, ਇਹ ਉਹਨਾਂ ਨੂੰ ਇੱਕ ਚਾਹ ਦੀ ਵੀ ਇੰਨਾ ਵੱਡਾ ਪਿੰਡ ਤੇ ਇੰਨਾ ਬੁਰਾ ਹਾਲ ਪਿੰਡ ਦਾ ਨਿਕਾਸ ਪੱਖੋਂ, ਇਹ ਉਹਨਾਂ ਪਿੰਡ ਨੇ ਹੀ ਫੈਸਲਾ ਲਿਆ ਵੀ ਐਤਕਾ ਸਰਪੰਚੀ ਉਹ ਹੋਏਗਾ ਜਿਹੜਾ ਸਭ ਤੋਂ ਵੱਧ ਬੋਲੀ ਤੇ ਰਾਸ਼ੀ ਲੈ ਕੇ ਪਹਿਲਾਂ ਪਿੰਡ ਦੇ ਵਿਕਾਸ ਨੂੰ ਪੈਸੇ ਦੇਵੇਗਾ ਤੇ ਉਹ ਹੀ ਆਉਣ ਵਾਲਾ ਸਰਪੰਚ ਹੋਏਗਾ।
2 ਕਰੋੜ ਦੀ ਬੋਲੀ ਤੁਸੀਂ ਲਾ ਦਿੱਤੀ ਹੈ, ਲੇਕਿਨ ਇਹ ਪੈਸਾ ਕਿੱਥੋਂ ਲੈ ਕੇ ਆਉਂਗੇ? ਕਿਉਂਕਿ ਅਕਸਰ ਸਰਪੰਚਾਂ ਦੇ ਵੱਲੋਂ ਬਾਅਦ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਹੈ ਕਿ ਸਰਕਾਰ ਤਾਂ ਸਾਨੂੰ ਗ੍ਰਾਂਟਾਂ ਹੀ ਨਹੀਂ ਦੇ ਰਹੀ।
ਪੈਸਾ ਜੀ ਭਾਵੇਂ ਲਿਮਟਾਂ 'ਚ ਚੁੱਕੀਏ, ਕੁਝ ਚੁੱਕੀਏ, ਆਪਾਂ ਕੁਝ ਹੋਰ ਵੀ ਤਾਂ ਕਾਰੋਬਾਰ ਕਰਦੇ ਹੀ ਆ, ਵਿਆਹਾਂ ਸ਼ਾਦੀਆਂ ਤੇ ਸ਼ੌਂਕ ਵਾਸਤੇ ਕਿੰਨੇ ਕੰਮ ਇਹ ਸ਼ੌਂਕ ਆ। ਇੱਕ ਪਿੰਡ ਨੇ ਖੁੱਲਾ ਸੱਦਾ ਚੈਲੰਜ ਕੀਤਾ, ਆਪਾਂ ਸਵੀਕਾਰ ਕੀਤਾ, ਉੱਤੇ ਗਏ ਆ। 2 ਦਿਨ ਪਹਿਲਾਂ ਬੋਲੀਆਂ ਦੀ ਆਵਾਜ਼ ਆਉਂਦੀ ਰਹੀ ਆ। ਆਪਾਂ ਦਿਲੋਂ ਆਪਣਾ ਸ਼ੌਂਕ ਹੀ ਵੀ ਆਪਾਂ ਵੀ ਕੁਝ ਪਿੰਡ ਵਾਸਤੇ ਕਰ ਵਿਖਾਲੀਏ।
ਜੀ ਆਤਮ ਸਿੰਘ ਜੀ, ਇਹ ਸ਼ੁਰੂਆਤ ਕਿਵੇਂ ਹੁੰਦੀ ਹੈ? ਕਿਵੇਂ ਜਿਵੇਂ ਸਟਾਰਟਿੰਗ ਦੀ ਅਸੀਂ ਗੱਲ ਕਰ ਲਈਏ ਕਿ ਕਿੱਥੋਂ ਬੋਲੀ ਲੱਗਣੀ ਸ਼ੁਰੂ ਹੁੰਦੀ ਹੈ, ਕਿੰਨੀ ਕੀਮਤ ਤੋਂ?
ਇਹ ਕੋਈ 2 ਕੁ ਦਿਨ ਪਹਿਲਾਂ ਕਲਿੱਪਾਂ ਪਈਆਂ ਵੀ ਮੈਂ ਇੰਨੇ ਦਿਨਾਂ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਏ, ਉਹ ਹੋ ਜੇ। ਫਿਰ ਉਹਨਾਂ ਆਖਿਆ ਵੀ ਇਹ ਤਾਂ ਹੋ ਗਿਆ ਪਿੰਡ ਨੂੰ ਖਰੀਦਣ ਦੇ ਤੌਰ ਤੇ। ਫਿਰ ਪਿੰਡ ਨੇ ਆਖਿਆ ਵੀ ਪਹਿਲਾਂ ਪੈਸੇ ਲਵਾਂਗੇ ਤੇ ਅਨਾਉਂਸਮੈਂਟਾਂ 2 ਦਿਨ ਪਹਿਲਾਂ ਹੋਈਆਂ। ਅਸੀਂ ਫਿਰ ਅਗਲੇ ਦਿਨ ਜਾ ਕੇ ਇਸ ਅਨਾਉਂਸਮੈਂਟ ਤੇ ਥੋੜਾ ਜਿਹਾ ਧਿਆਨ ਦਿੱਤਾ ਵੀ ਚਲੋ ਮੌਕਾ ਬਣਿਆ ਆ, ਕਰਨਾ ਚਾਹੀਦੀ ਆ। ਤੇ ਇਸ ਕਰਕੇ ਫਿਰ ਇਹ ਜਿਹੜਾ ਕੱਲ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟਾਂ 3 ਆਈਆਂ, ਉਸ ਤੋਂ ਬਾਅਦ ਫਿਰ ਦੂਜੀ ਬੋਲੀ ਦੀ ਆਵਾਜ਼ ਆਪਣੀ ਫਿਰ ਅਨਾਉਂਸਮੈਂਟ ਹੋਈ। ਉਸ ਤੋਂ ਬਾਅਦ ਖੁੱਲਾ ਟਾਈਮ ਉਹਨਾਂ ਫਿਰ ਪੰਚਾਇਤ ਘਰ 'ਚ ਰੱਖ ਲਿਆ।
ਜੋ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਚੱਲਿਆ।
ਇਹ 2 ਕਰੋੜ ਦੀ ਬੋਲੀ ਲਾਉਣ ਦੇ ਪਿੱਛੇ ਕਾਰਨ ਕੀ ਹੈ? ਮੁੱਛ ਦਾ ਸਵਾਲ, ਜਨੂਨ ਜਾਂ ਫਿਰ ਲੋਕਾਂ ਦੀ ਸੇਵਾ?
ਇਹ ਜੀ ਸੇਵਾ ਕਰਨ ਵਾਲਾ ਮੁੱਛ ਦਾ ਸਵਾਲ ਤੇ ਇਹਦੇ ਚ ਉਹ ਤੇ ਫਿਰ ਪਾਰਟੀਆਂ ਕਰਦੀਆਂ ਹੀ ਆ, ਉਹ ਤੇ ਜਿਹੜਾ ਕਰਨ ਵਾਸਤੇ ਉਹ ਤੇ ਚਲੋ ਅੱਗੇ ਜ਼ੋਰ ਲਾਉਂਦੇ ਰਹੇ, ਪਹਿਲਾਂ ਵੀ ਸਰਪੰਚ ਰਹੇ ਆ, ਦੋ ਆ ਡੈਡੀ ਸਰਪੰਚ ਰਹੇ ਸਰਦਾਰ ਵਸਾ ਸਿੰਘ ਜੀ, ਤੇ ਹੁਣ ਵੀ ਇਹੋ ਹੀ ਇੱਕ ਪਿੰਡ ਵਾਸਤੇ ਜਦੋਂ ਪਿੰਡ 'ਚ ਇੰਨਾ ਕੁਝ ਕਰਨ ਦਾ ਚਾਹਵਾਨ ਆ ਪਿੰਡ ਤੇ ਫਿਰ ਮੌਕਾ ਦਈਏ, ਫਿਰ ਇਹ ਥੋੜਾ ਪੈਸੇ ਖਾਣ ਵੱਲ ਧਿਆਨ ਰੱਖਣਾ, ਕਿਤੇ ਲਾ ਕੇ ਵੀ ਵੇਖਣੇ ਚਾਹੀਦੇ ਆ।
ਕਈ ਵਾਰੀ ਕੀ ਹੁੰਦਾ ਹੈ ਕਿ ਸਰਪੰਚਾਂ ਦੇ ਮੂੰਹੋਂ ਤੋਂ ਇਹੀ ਗੱਲ ਸੁਣੀਦੀ ਹੈ ਕਿ ਸਾਡੇ ਕੋਲ ਜਿਹੜੇ ਪਿੱਛੋਂ ਸਰਕਾਰ ਨੇ ਪੈਸੇ ਨਹੀਂ ਦਿੱਤੇ, ਸਾਨੂੰ ਗ੍ਰਾਂਟਾਂ ਨਹੀਂ ਆਈਆਂ, 2 ਕਰੋੜ ਦੀ ਤੁਸੀਂ ਬੋਲੀ ਲਾ ਦਿੱਤੀ ਹੈ। ਇਸ ਤੋਂ ਬਾਅਦ ਜੇਕਰ ਸਰਪੰਚ ਜਿੱਥੇ ਸਹਿਮਤੀ ਦੇ ਨਾਲ ਬਣ ਜਾਂਦੇ ਹੋ, ਕਿ ਤੁਹਾਡੇ ਵੱਲੋਂ ਲੋਕਾਂ ਦੀ ਸੇਵਾ ਇਸੇ ਤਰੀਕੇ ਦੇ ਨਾਲ ਫਿਰ ਕਰੋਗੇ?
ਨਹੀਂ ਜੀ, ਸਾਡਾ ਤਾਂ ਪਿੰਡ ਹੀ ਸੋਨੇ ਦੀ ਚਿੜੀ ਹੈ ਤੇ 300 ਤੋਂ ਪਲੱਸ ਕਿੱਲੇ ਪੰਚਾਇਤ ਦੀ ਜ਼ਮੀਨ ਦੇ ਆ, ਜਿਹਦੀ ਕਿ 60 ਤੋਂ 65 ਲੱਖ 70 ਲੱਖ ਵੀ ਬੋਲੀ ਜਾਂਦੀ ਹੈ, ਨਗਦ ਰਾਸ਼ੀ ਮਿਲਦੀ, ਪਰ ਉਹਦੀ ਸਮਝ ਨਹੀਂ ਲੱਗਦੀ ਵੀ ਕਿੱਥੇ ਜਾਂਦੀ। ਅੱਜ ਤੋਂ ਡੈਡੀ ਪਹਿਲਾਂ ਜਦੋਂ ਸਰਪੰਚ ਰਹੇ ਆ ਉਦੋਂ ਮੂੰਹੋਂ ਕੰਮ ਬੋਲਦੇ ਆ, ਪ੍ਰਬੰਧਕ ਰਾਹੀਂ ਆਪਾਂ ਕਰਵਾਏ, ਕਿਸੇ ਕਾਰਨ ਕਰਕੇ ਮੈਂਬਰ ਨਹੀਂ ਪੂਰੇ ਹੋ ਸਕੇ ਤੇ ਉਹ ਕੰਮ ਅੱਜ ਤੱਕ ਵਿਖਾਲੀ ਦਿੰਦੇ ਆ। ਬਾਅਦ ਚ 15 ਸਾਲ ਪਤਾ ਹੀ ਨਹੀਂ ਲੱਗਾ, ਪਿੰਡ ਵਾਲੇ ਆਂਦੇ ਵੀ ਪੈਸਾ ਇੰਨਾ ਆਇਆ ਕਿੱਥੇ ਗਿਆ।
ਆਤਮਾ ਸਿੰਘ ਜੀ, ਤੁਹਾਡੇ ਬਾਰੇ ਲੋਕ ਜਾਣਨਾ ਚਾਹੁੰਦੇ ਨੇ, ਤੁਹਾਡੇ ਵੱਲੋਂ 2 ਕਰੋੜ ਦੀ ਬੋਲੀ ਲਾ ਦਿੱਤੀ ਗਈ ਹੈ, ਤੁਹਾਡਾ ਪਿਛੋਕੜ ਕੀ ਹੈ? ਤੁਸੀਂ ਆਪਣੇ ਆਪ ਨੂੰ ਬੀਜੇਪੀ ਦਾ ਆਗੂ ਦੱਸ ਰਹੇ ਹੋ।
ਹਾਂਜੀ, ਅਸੀਂ ਇੱਕ ਕਿਸਾਨ ਆ, ਜ਼ਿਮੀਂਦਾਰ ਆ, ਘਰੇਲੂ ਸਿਸਟਮ ਕਰਦੇ ਆ, 72 ਕਿੱਲੇ ਦੀ ਖੇਤੀ ਕਰਦੇ ਆ, ਦੋ ਭਾਈ ਆ। ਡੈਡੀ ਸਾਬਕਾ ਸਰਪੰਚ ਨੇ ਪਹਿਲੇ, ਇਹਦੇ ਚ ਮਿਲਕ ਫੈਡ ਦੇ ਡਾਇਰੈਕਟਰ ਰਹੇ ਨੇ ਪਹਿਲਾਂ। ਉਹਦੇ ਚ ਇਹ ਆ ਜੀ, ਅਸੀਂ ਆਪਣੇ ਸ਼ੌਂਕ ਵਾਸਤੇ ਬੰਦਾ ਕੁਝ ਵੀ ਕਰ ਸਕਦਾ, ਨਾਲੇ ਇਹਦੇ ਤੇ ਪਿੰਡ ਨੇ ਮੌਕਾ ਦਿੱਤਾ ਆ ਵੀ ਦੁਨੀਆ ਇੰਨਾ ਕੁਝ ਕਰਦੀ ਹੈ ਕੁਝ ਪਿੰਡ ਵਾਸਤੇ, ਤੇ ਫਿਰ ਪਿੰਡ ਵਾਸਤੇ ਤੇ ਲੋਕੀ ਇੰਨਾ ਕੁਝ ਕਰਦੇ, ਬਾਹਰ ਆਪਾਂ ਜਾਂਦੇ ਕਿੰਨੇ ਕਿੰਨੇ ਪੈਸੇ ਲਾ ਕੇ, ਕਰੋੜਾਂ ਰੁਪਈਏ ਲਾ ਕੇ ਜਾਂਦੇ, ਤੇ ਉਹ ਵੀ ਸ਼ੌਂਕ ਦਾ ਕਰਕੇ ਹੀ ਹੈ ਨਾ ਵੀ ਮੈਂ ਕੁਝ ਕਰਨਾ। ਫਿਰ ਉੱਥੇ ਜਾ ਕੇ ਆਪਾਂ ਪਿੰਡ ਦਾ ਨਾਂ ਲੈਂਦੇ, ਤੇ ਜੇ ਪਿੰਡ 'ਚ ਰਹਿ ਕੇ ਪਿੰਡ ਵਾਸਤੇ ਕੁਝ ਕਰਕੇ ਵਿਖਾ ਲਈਏ ਜੇ ਕੁਝ ਹੈਗਾ ਤੇ।
ਸਰਪੰਚ ਪਹਿਲਾਂ ਤਾਂ ਇਦਾਂ ਦੀਆਂ ਹੀ ਗੱਲਾਂ ਕਰਦੇ ਨੇ, ਪਰ ਜਦੋਂ ਬਣ ਜਾਂਦੇ ਆ ਉਸ ਤੋਂ ਬਾਅਦ ਕਿਤੇ ਨਾ ਕਿਤੇ ਆਪਣੇ ਬੋਲਾਂ ਤੋਂ ਪਿੱਛੇ ਹਟਦੇ ਨੇ। ਕਿਤੇ ਆਤਮ ਸਿੰਘ ਪਿੱਛੇ ਤਾਂ ਨਹੀਂ ਹਟਣਗੇ?
ਨਹੀਂ ਜੀ, ਇਹ ਪਹਿਲਾਂ ਹੀ ਦੇ ਦੇਣੇ, ਪਿੱਛੇ ਕਾਹਦਾ ਹਟਣਾ, ਜਦੋਂ ਆਪਣੇ ਹੱਥ ਵੱਢ ਕੇ ਤੇ ਪਹਿਲਾਂ ਹੀ ਦੇ ਦਿੱਤੇ ਇਹਦੇ। ਹਾਂਜੀ, ਇਹਦੇ ਤੋਂ ਕੋਈ ਹਟਣ ਵਾਲੀ ਪਿੱਛੇ ਉਹ ਜਿਹੜੇ ਪੈਸੇ 2 ਕਰੋੜ ਆ ਉਹ ਤੇ ਉਹੀ ਲਾਉਣਗੇ ਜੀ, ਜਿੰਨਾ ਇਹ ਵਾਲਾ ਇੰਨਾ ਉਪਰਾਲਾ ਕੀਤਾ, ਪਿੰਡ ਦੇ ਹੱਥ ਸੌਂਪਿਆ ਜਾਊਗਾ। ਉਹ ਕਮੇਟੀ ਬਣਨੀ ਆ ਜੀ, ਕੀ ਕਰਦੇ ਆ, ਕਿੱਦਾਂ ਲਾਉਂਦੇ ਆ, ਆਪਾਂ ਉਹਨਾਂ ਨਾਲ ਸਹਿਮਤ ਰਵਾਂਗੇ।
ਇੱਕ ਵਾਰ ਪੂਰੀ ਡਿਟੇਲ ਦੇ ਵਿੱਚ ਅਸੀਂ ਜਾਣਨਾ ਚਾਹਾਂਗੇ ਕਿ ਤੁਸੀਂ 2 ਕਰੋੜ ਦੀ ਬੋਲੀ ਲਾ ਦਿੱਤੀ ਹੈ, ਇਹ ਪ੍ਰੋਪਰ ਪੈਸਾ ਕਿਵੇਂ ਕੰਮ ਕਰੋਗੇ, ਕਿਵੇਂ ਪ੍ਰੋਪਰ ਪੈਸਾ ਜੇ ਲੋਕੀ ਜਾਣਨਾ ਚਾਹੁੰਦੇ ਕਿ ਆਏਗਾ ਕਿਵੇਂ?
ਨਹੀਂ ਜੀ, ਆਏਗਾ ਫਿਰ ਵੇਖੋ ਜ਼ਿਮੀਂਦਾਰ ਆ ਅਸੀਂ, ਜਿਵੇਂ ਜਿਵੇਂ ਆਪਾਂ ਚੱਕਰ ਆਈ ਲਿਮਟ ਦਿੰਨੇ ਆ ਚੁੱਕ ਕੇ ਜਾਂ ਕਰਜ਼ਾ ਚੁੱਕ ਕੇ ਕੁਛ ਵੀ ਆਪਾਂ ਵੇਖੋ ਸ਼ੌਂਕ ਵਾਸਤੇ ਕੀਤਾ, ਭਾਵੇਂ ਆਪਾਂ ਕੁਝ ਵੀ ਕਰਦੇ ਆ, ਪੇਮੈਂਟ ਤੇ ਚੈੱਕ ਰਾਹੀਂ ਜਾਣੀਆਂ ਨੇ। ਇੱਕ ਖਾਲੀ ਚੈੱਕ ਉਹਨਾਂ ਕੱਲ ਦੇ ਲਏ ਆ, ਉਹ ਉਦੋਂ ਲੈਣੇ ਆ ਵਾਪਸ ਜਦੋਂ 2 ਕਰੋੜ ਪੂਰਾ ਹੋ ਜਾਏਗਾ।
ਜੀ।
ਹਾਂਜੀ।
ਤੇ ਤੁਹਾਡੇ ਵੱਲੋਂ ਲੋਕਾਂ ਦੀ ਹੁਣ ਸੇਵਾ ਜਿਹੜੀ ਹੈ ਦਿਲ ਤੋਂ ਕੀਤੀ ਜਾਏਗੀ?
ਦਿਲ ਤੋਂ ਵੇਖੋ ਜੀ, ਦਿਲ ਤੇ ਪਹਿਲਾਂ ਹੀ ਦੇਤਾ ਤੇ ਸੇਵਾ ਬਾਕੀ ਰਹਿ ਗਈ, ਸੇਵਾ ਹੀ ਕਰੀ ਜਾਣੀ ਆ।
ਜੀ, ਸ਼ੁਕਰੀਆ ਆਤਮ ਸਿੰਘ ਜੀ ਗੱਲਬਾਤ ਕਰਨ ਦੇ ਲਈ।
ਓਕੇ ਜੀ, ਓਕੇ।